ਹਾਂ ਜੀ ਬਾਕੀ ਨਾਲੀਆਂ ਦਾ ਆਵਰ ਕਰਦੇ ਜੀ ਤੁਸੀਂ ਵਿਜ਼ਿਟ ਕਰਿਆ ਵਿੱਚ ਟ੍ਰੇਨ ਦਾ ਕੰਮ ਚੱਲ ਰਿਹਾ ਸੀ ਕੀ ਕੁਛ ਤੋਂ ਉਹ ਉੱਤੇ ਕਮੀਆਂ ਪੇਸ਼ੀਆਂ ਲੱਗੀਆਂ ਕੁਝ ਲੋਕਾਂ ਨਾਲ ਤੁਸੀਂ ਕਰ ਦਸੀ ਉਹਨਾਂ ਨੇ ਕੀ ਪ੍ਰੋਬਲਮ ਦੱਸੀਆਂ ਪਰ ਕਿੱਦਾਂ ਦੀ ਵਿਜ਼ਿਟ ਦੇਖੋ ਇਹ ਡਿਚਰ ਡਰੇਨ ਸੀ ਜਿਹੜੀ ਲਹਿਰੇ ਦੇ ਸ਼ਹਿਰ ਦੇ ਵਿੱਚ ਦੀ ਲੰਘਦੀ ਸੀ ਟੋਟਲ ਔਰ ਬੱਸ ਸਟੈਂਡ ਦੇ ਪਿੱਛੇ ਸਲਾਮੋ ਬਸਤੀ ਵੀ ਕਹਿ ਸਕਦੇ ਸੀ ਉਹਨੂੰ ਤੇ ਉੱਥੇ ਬਿਲਕੁਲ ਇਸ ਤਰ੍ਹਾਂ ਦਾ ਗੰਦ ਸੀ ਲੋਕਾਂ ਦੇ ਮਕਾਨ ਇਹਦੇ ਉੱਪਰ ਬਣੇ ਹੋਏ ਸੀ ਹਰ ਸਮੇਂ ਦੁਰਘਟਨਾ ਦਾ ਖਤਰਾ ਵੀ ਬਣਿਆ ਰਹਿੰਦਾ ਸੀ ਤੇ ਗੰਦਗੀ ਦੇ ਉੱਪਰ ਲੋਕ ਆਪਣਾ ਜ਼ਿੰਦਗੀ ਬਸਰ ਕਰਦੇ ਸੁਰ ਸੋਹੇ ਲੰਬੇ ਸਮੇਂ ਤੋਂ ਮੰਗ ਸੀ ਕਿ ਇਹ ਜਿਹੜੀ ਡਿਚ ਰੈਨ ਹੈ ਜਿਆਦਾ ਇਹਦੇ ਉੱਤੇ ਸੈਲਫਾ ਆਪਣਾ ਕੰਕਰੀਟਲੀ ਕਵਰ ਕਰ ਦਿੱਤਾ ਜਾਵੇ ਜਾਂ ਜੋ ਵੀ ਹੈ ਦਾ ਇਹ ਹੱਲ ਕੀਤਾ ਜਾਵੇ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਸੋ ਹੁਣ ਅਸੀਂ ਇਹ ਕਰੀਬ 15 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹਦਾ ਐਸਟੀਮੇਟ ਤਿਆਰ ਹੋਇਆ ਜੀ ਤੇ ਇਹਦੇ ਵਿੱਚ ਦੋ ਪਾਈਪ ਆਏ ਆ 4.5 4 ਫੁੱਟ ਚੌੜੇ ਦੋ ਪਾਈਪ ਆਇਆ ਤਾਂ ਕਿ ਕਿਸੇ ਤਰੀਕੇ ਦੀ ਅੱਗੇ ਨੂੰ ਦਿੱਕਤ ਨਾ ਸੋ 15 ਕਰੋੜ ਦਾ ਇਹਦਾ ਐਸਟੀਮੇਟ ਸੀ ਤੇ ਸਾਡੇ ਵਿਭਾਗ ਦੇ ਦੀ ਵਧੀਆ ਕਾਰਗੁਜ਼ਾਰੀ ਕਰਕੇ ਇਮਾਨਦਾਰੀ ਕਰਕੇ ਇਹ ਜਿਹੜਾ ਟੈਂਡਰ ਸੀ 12 ਕਰੋੜ ਦਾ ਹੋਇਆ। ਮਤਲਬ 3 ਕਰੋੜ ਦੀ ਬਚਤ ਪਹਿਲੇ ਦਿਨ ਹੋਈ ਹੈ। 9 ਬੁਰਜੀਆਂ ਨੇ ਤੇ ਕੰਮ ਇਸ ਤੇ ਸ਼ੁਰੂ ਹੋਇਆ ਨੂੰ ਕਈ ਦਿਨ ਹੋ ਗਏ। ਅੱਜ ਮੈਂ ਆਪਣੇ ਸਾਰੇ ਸਾਥੀਆਂ ਸਮੇਤ ਐਸਡੀਐਮ ਸਾਹਿਬ ਨੇ ਐਸਸੀ ਸਾਹਿਬ ਸਾਰੇ ਮਹਿਕਮੇ ਸਮੇਤ ਤੇ ਹੋਰ ਸਾਡੇ ਸਾਰੇ ਸਾਥੀ ਆ ਅੱਜ ਇਹ ਸਾਰਾ ਦੇਖਣ ਦੇ ਲਈ ਆਏ ਆ ਤੇ ਮੈਨੂੰ ਬੜੀ ਖੁਸ਼ੀ ਹੈ। ਕਿ ਸਾਡੇ ਵਿਭਾਗ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਤੇ ਲੋਕ ਸਾਰੇ ਖੁਸ਼ ਨੇ ਕਿਤੇ ਮੈਨੂੰ ਕੋਈ ਸ਼ਿਕਾਇਤ ਨਹੀਂ ਮਿਲੀ ਈਵਨ ਇਹ ਹੁਣ ਜਿਹੜੀ ਆਪਣੇ ਉੱਤੇ ਇੰਟਰਲੋਕ ਲੱਗ ਰਹੀ ਆ ਸੋ ਬਰਸਾਤ ਵੀ ਹੋ ਗਈ ਕਿਤੇ ਕੋਈ ਪ੍ਰੋਬਲਮ ਨਹੀਂ ਸੋ ਇਹਨੂੰ ਅਸੀਂ ਇਸ ਤਰੀਕੇ ਦੇ ਨਾਲ ਬਣਾ ਰਹੇ ਆ ਕਿ ਕੱਲੀ ਡਿਚ ਡਰੇਨ ਕਵਰ ਕਰਨ ਦੀ ਗੱਲ ਨਹੀਂ ਇਹ ਉਹ ਡਿਚ ਡਰੇਨ ਜਿੱਥੇ ਕਦੇ ਲੋਕ ਲੰਘਦੇ ਡਰਦੇ ਸੀ ਲੋਕ ਲੰਘਣਾ ਮੁਨਾਸਬ ਨਹੀਂ ਸਮਝਦੇ ਸੀ ਤਾਂ ਹੁਣ ਉਹ ਡਿਚ ਡਰੇਨ ਨੂੰ ਅਸੀਂ ਇੱਕ ਸਹਿਰਗਾਹ ਦੇ ਵਜੋਂ ਵਿਕਸਿਤ ਕੀਤਾ ਇੱਥੇ ਕਰੀਬ 12 ਫੁੱਟ ਲਈ ਇੱਕ ਕੋਈ ਸਿਰ ਇਸ ਇੰਟਰਲੋਕ ਇੰਟਰਲੋਕ 15 ਫੁੱਟ ਦਾ ਜਿਹੜੇ ਉਸ ਤੋਂ ਕਵਰ ਕਰਕੇ ਅਸੀਂ ਡਿਚ ਡਰੇਨ ਨੂੰ 15 ਫੁੱਟ ਦਾ ਇੰਟਰਲੋਕ ਟਾਇਲ ਲਾਤੀ ਤੇ ਟੋਟਲ ਇਹ 32 ਫੁੱਟ ਦੋਹਾਂ ਪਾਸੇ ਬਕਾਇਦਾ ਕਵਰ ਕਰਕੇ ਉਸ ਨੂੰ ਜਾਲੀ ਲਾ ਕੇ ਦੋਵੇਂ ਪਾਸੇ ਤੇ ਉੱਥੇ ਦਰਖਤ ਵਗੈਰਾ ਵੀ ਲਾਉਣੇ ਨੇ ਤੇ ਘਾਹ ਵਗੈਰਾ ਵੀ ਲਾਉਣ। ਸੋ ਮੇਰਾ ਕਹਿਣ ਤੋਂ ਭਾਵ ਵੀ ਇਹ ਇੱਕ ਸਹਿਰਗਾ ਵਜੋਂ ਹੋ ਜਾਣੀ ਹੈ 3 ਕਿਲੋਮੀਟਰ ਦੀ ਲੈਂਥ ਹੈ ਤੇ ਹਲੇ ਅਸੀਂ ਇੱਥੇ ਇਕੱਲੀ ਇੰਟਰਲੌਕ ਟਾਇਲ ਲਾਈ ਹੈ ਆ ਕੁਝ ਹਿੱਸੇ ਚਲੇ ਰਹਿੰਦੀ ਹੋਈ ਹੈ। ਤੇ ਮੈਨੂੰ ਦੱਸਿਆ ਉੱਥੇ ਕਲੋਨੀ ਵਾਲੇ ਲੋਕਾਂ ਨੇ ਉਹ ਕਹਿੰਦੇ ਜੀ ਸਾਨੂੰ 40-40 ਸਾਲ ਹੋ ਗਏ ਇੱਥੇ ਰਹਿਨੇ ਆ। ਅਸੀਂ ਤਾਂ ਕਦੇ ਬੰਦਾ ਹੀ ਨਹੀਂ ਦੇਖਿਆ ਦੀ ਇੱਥੇ। ਅਸੀਂ ਤਾਂ ਇਕੱਲੇ ਹੀ ਰਹਿੰਦੇ ਸੀ ਸਾਡੇ ਗੁਆਂਢਚ ਹੀ ਨਹੀਂ ਕਦੀ ਕੋਈ ਆਇਆ ਦੀ। ਕਹਿੰਦੇ ਹੁਣ ਤੇ ਲਾਇ ਨਹੀਂ ਟੁੱਟਦੀ। ਇਹਨੇ ਇੱਥੇ ਲੋਕ ਵਧੀਆ ਸੈਰਾਂ ਕਰਨ ਆਉਂਦੇ ਆ, ਸਾਨੂੰ ਮਿਲਦੇ ਆ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਸੋ ਇਹ ਇੱਕ ਸੈਰਗਾ ਵਜੋਂ ਵੀ ਸ਼ਹਿਰ ਦੇ ਜਿਹੜੇ ਲੋਕ ਸੈਰ ਕਰਨਾ ਚਾਹੁੰਦੇ ਆ ਤਾਂ ਉਹਨਾਂ ਲਈ ਵੀ ਇੱਕ ਬਹੁਤ ਵੱਡਾ ਇਹ ਵਰਦਾਨ ਸਾਬਤ ਹੋਇਆ। ਤੋ ਬਹੁਤ ਵਧੀਆ ਤੇ ਕੰਮ ਚੱਲ ਰਿਹਾ ਹੈ ਜੀ ਸ਼ਾਮ ਸੰਭਾਲ ਲਈ ਵੀ ਬੰਦੇ ਰੱਖੇ ਹਾਂ ਹਾਂ ਅਸੀਂ ਬਕਾਇਦਾ ਕੋਈ ਆਏ ਨਹੀਂ ਵੀ ਆਰਜੀ ਕੰਮ ਕੀਤਾ ਅਸੀਂ ਤਿੰਨ ਬੰਦੇ ਇਹਦੀ ਸ਼ਾਮ ਸੰਭਾਲ ਦੇ ਲਈ ਡਿਪਿਊਟ ਕਰਨੇ ਨੇ ਤੇ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ ਕਿ ਸਾਰੀ ਜਿਹੜੀ ਹੈ ਪੌਦੇ ਲਾਉਣੇ ਨੇ ਉਹਨਾਂ ਨੂੰ ਪਾਣੀ ਦੇਣਾ ਮਤਲਬ ਅਸੀਂ ਡਿਪੈਂਡੈਂਸ ਹੀ ਨਹੀਂ ਰੱਖੀ ਹੂੰ ਮੈਨੂੰ ਇਸ ਗੱਲ ਦੇ ਵੀ ਖੁਸ਼ੀ ਆ ਜਿਵੇਂ ਹਨੂਮਾਨ ਮੰਦਿਰ ਦੇ ਸਾਹਮਣੇ ਗੁਜ਼ਰਦੀ ਐ ਇਹ ਤਾਂ ਮੈਨੂੰ ਸਾਰੇ ਹਨੂਮਾਨ ਮੰਦਿਰ ਦੇ ਪ੍ਰਬੰਧਕਾਂ ਨੇ ਕਿਹਾ ਕਿ ਅਸੀਂ ਸਾਰਾ ਜਿਹੜਾ ਆਪਦਾ ਏਰੀਆ ਪੂਰੀ ਤਰ੍ਹਾਂ ਸਾਫ਼ ਸੁਥਰਾ ਰੱਖਾਂਗੇ ਸਾਡੀ ਜਨਦਾਬਾ ਦੀ ਮੈਂ ਇੱਥੇ ਡੇਰਾ ਸੱਚਾ ਸੋਧਾ ਲੈਨੇ ਗਿਆ ਉਹਨਾਂ ਦੇ ਅੱਗੇ ਵੀ ਗੁਜ਼ਰਦੀ ਸੀ ਉਹਨਾਂ ਦੇ ਜਾ ਕੇ ਬੰਦ ਹੋਈ ਸੀ ਪਰ ਉਹਨਾਂ ਨੇ ਕਿਹਾ ਵੀ ਅੱਗੇ ਤੱਕ ਬਣਾ ਦਿਓ ਤਾਂ ਸਾਡੇ ਕੋਲੇ ਫੰਡ ਸੀ ਅਸੀਂ ਅੱਗੇ ਤੱਕ ਵੀ ਬਣਾਤੀ ਉਹਨਾਂ ਨੇ ਵੀ ਇਹੀ ਯਕੀਨ ਦਿਵਾਇਆ ਕਿ ਅਸੀਂ ਸਾਰੀ ਹੈ ਜਿਹੜੀ ਆਪ ਜੇ ਦੀ ਸਾਮ ਸੰਭਾਲ ਕਰਾਂ ਸੋ ਬੰਦੇ ਵੀ ਸਾਡੇ ਲੱਗਣਗੇ ਸਾਰਾ ਇੱਥੇ ਦਰਖਤ ਵਗੈਰਾ ਲਾ ਕੇ ਇਸ ਤਰ੍ਹਾਂ ਦਾ ਇੱਕ ਮਤਲਬ ਬਣ ਜਾਏਗਾ ਵੀ ਆਉਣ ਵਾਲੇ ਸਮੇਂ ਪੈਰਲਲ ਰੋਡ ਨਾ ਜਾਂਦੀ ਹੈ ਮੇਨ ਰੋਡ ਦੇ ਨਾਲ ਜਾਂਦੀ ਹੈ ਕਿ ਦੇਖਣ ਵਾਲੀ ਚੀਜ਼ ਬਣ ਜਾਈਏ ਕਿ ਸਲਾਨ ਬਸਤੀ ਦੇ ਲੋਕਾਂ ਨੇ ਕੁਝ ਪ੍ਰੋਬਲਮ ਦੱਸੀ ਸੀ ਆਪਣੀਆਂ ਕੀ ਪ੍ਰੋਬਲਮ ਸੀ ਕੀ ਉਹਨਾਂ ਦਾ ਉਹ ਛੋਟੀ ਮੋਟੀ ਪ੍ਰੋਬਲਮ ਸੀ ਕੋਈ ਜਿਵੇਂ ਇਸ ਤਰ੍ਹਾਂ ਕਿਤੇ ਉੱਚੀ ਹੈ ਉਹਨਾਂ ਦੇ ਪਾਣੀ ਦੀ ਪ੍ਰੋਬਲਮ थी ਰੇਣੀ ਬਾਡਰ ਦੀ ਉਹ ਸੀ ਸਾਰਾ ਕਰਤਾ ਸਾਡੇ ਅਧਿਕਾਰੀ ਸਾਰੇ ਨਾਲ ਸੀ ਉਹਨਾਂ ਨੂੰ ਕਹਿਦਾ ਵੀ ਇਹਨਾਂ ਦਾ ਰੇਣੀ ਵਾਟਰ ਹੈ ਜਿਹੜਾ ਜਿਹੜਾ ਬਰਸਾਤ ਦਾ ਪਾਣੀ ਹੈ ਵੀ ਉੱਥੇ ਨਾ ਖੜਾ ਹੋ ਜੇ ਉਹਦਾ ਇੰਤਜ਼ਾਮ ਅਸੀਂ ਕਰਤਾ ਉਹ ਬਰਸਾਤੀ ਪਾਣੀ ਹੈ ਜਿਹੜਾ ਉਹ ਡਰੇਨ ਦੇ ਵਿੱਚ ਪੈਂਦਾ ਹੋ ਜੇਗਾ 1.32 ਫੁੱਟ ਦੱਸਿਆ ਤੁਸੀਂ 15 ਫੁੱਟ ਛੜਕਾ ਤੇ 17 ਫੁੱਟ ਬਚ ਗਈ ਜਿੰਨੇ 8.5 ਫੁੱਟ ਉਹਦੇ ਵੀ ਮਿੱਟੀ ਪਰੇ ਦੀ ਜਿਵੇਂ ਨਹਿਰ ਦੇ ਨਾਲ ਦੇਖਿਆ ਵੀ ਦੋਨੇ ਸਾਈਡਾਂ ਬਹੁਤ ਨੀਂਂਦੀਆਂ ਲੱਗੀਆਂ ਹਰ ਚੀਜ਼ ਦਾ ਇੰਤਜ਼ਾਮ ਕੀਤਾ ਸੀ ਜਿਹੜਾ ਨਹਿਰ ਦਾ ਸੀ ਉਹ ਨਹਿਰ ਵਾਲਾ ਏਰੀਆ ਸਾਨੂੰ ਛੱਡਣਾ ਪਿਆਣਾ ਉੱਥੇ ਵੀ ਪਾਈਪ ਵੱਡੇ ਪਾ ਗਏ ਕਿਉਂਕਿ ਨੇਚਰਲ ਫਲੋ ਹੁੰਦਾ ਹੈ ਵਾਟਰ ਦਾ ਉਹ ਨੇਚਰਲ ਫਲੋ ਨਾਲ ਇਹ ਪਾਣੀ ਪਿੱਛੋਂ ਲੰਬਾ ਚੱਲਿਆ ਆਉਂਦਾ ਤੇ ਅੱਗੇ ਜਾ ਕੇ ਪਾਣੀ ਉਹ ਜਸਟ ਲਾਈਕ ਉੱਤੇ ਡਾਫ ਲੱਗ ਜਾਂਦੀ ਸੀ ਹੁਣ ਅਸੀਂ ਉਹ ਵੀ ਇੰਤਜ਼ਾਮ ਕਰਤਾ ਉੱਥੇ ਪਾਈਪ ਪਾ ਕੇ ਪਾਣੀ ਅੱਗੇ ਘੱਟ ਦੇਣਾ ਤੇ ਸਾਰਾ ਪਾਣੀ ਆ ਜਿਹੜਾ ਡਰੇਨੇਜ ਸਿਸਟਮ ਹੋ ਜਾਏਗਾ ਉਹ ਪਾਣੀ ਵੀ ਅੱਗੇ ਲੰਘ ਜਾਊਗਾ ਸਾਈਡਾਂ ਤੇ ਅਸੀਂ ਉਸੇ ਤਰੀਕੇ ਨਾਲ ਕਰਨਾ ਜਿਸ ਤਰ੍ਹਾਂ ਅਸੀਂ ਦੂਜੇ ਤਰੀਕੇ ਸਾਰੇ ਉਸਤੇ ਕਰਾਂਗੇ ਮੈਂ ਕਿਤੇ ਡੂੰਘੀ ਦਾ ਸਵਾਲ ਨਹੀਂ ਕਿਤੇ ਉੱਚੀ ਦਾ ਸਵਾਲ ਨਹੀਂ ਸਾਰਾ ਸੀ ਪੈਲਰ ਕਰਦੇ